युवाओं के सम्मान में, युवाओं के सम्मान में।
भारत माता की जय, भारत माता की जय, भारत माता की जय। वंदे वंदे भारत माता की।
ਸਿਆਸੀ ਪਾਰਟੀ ਨਾਲ ਕੋਈ ਲਿੰਕ ਨਹੀਂ ਰੱਖਦੀ, ਕਿਸੇ ਬੀਜੇਪੀ ਨਾਲ ਨਹੀਂ, ਕਿਸੇ ਅਕਾਲੀ ਦਲ ਨਾਲ ਨਹੀਂ, ਕਿਸੇ ਆਮ ਆਦਮੀ ਪਾਰਟੀ ਨਾਲ ਨਹੀਂ। ਜਿੱਥੇ ਜਿਹੜਾ ਜੁੜਿਆ, ਜਿੱਥੇ ਜਿਹਨੂੰ ਜਿਹੜਾ ਚੰਗਾ ਲੱਗਦਾ ਉਹਦੇ ਨਾਲ ਖੜੇ। ਸਾਡਾ ਮੇਨ ਮਕਸਦ ਹੈ ਇੱਕ ਯੁਵਾ ਨੂੰ, ਮਤਲਬ ਜਿਹੜੇ ਲੋਕ ਗੁੰਮਰਾਹ ਕਰਦੇ ਆ ਉਹਨਾਂ ਨੂੰ ਰੋਕਣ ਦੇ। ਜਿਹਨੂੰ ਕਿਸੇ ਨੂੰ ਕੋਈ ਮਜਬੂਰੀ ਪੈਂਦੀ ਆ, ਕੋਈ ਇਹੋ ਜਿਹੀ ਕੋਈ ਕਿਸੇ ਦੀ ਧੀ ਭੈਣ ਪਰੇਸ਼ਾਨ ਆ, ਉਹਦੇ ਥਾਂ ਤੇ ਅਸੀਂ ਖੜਾਂਗੇ। ਅਸੀਂ ਨਸ਼ੇ ਦੇ ਖਿਲਾਫ ਨਹੀਂ ਜਾਵਾਂਗੇ, ਮਤਲਬ ਕੋਈ ਨਸ਼ੇ ਵਾਲੇ ਬੰਦੇ ਦੇ ਨਾਲ ਅਸੀਂ ਨਹੀਂ ਤੁਰਾਂਗੇ। ਬਾਕੀ ਜਿੱਥੇ ਇਹਦੇ ਵਿੱਚ ਕਈ ਸ਼ਖਸ ਐਸੇ ਆ ਜਿਨ੍ਹਾਂ ਮੈਨੂੰ ਅਜਮਾਇਸ਼ ਕੀਤੀ, ਮੈਨੂੰ ਅੱਧੀ ਰਾਤ ਵੀ ਆਵਾਜ਼ ਮਾਰੋਗੇ ਸੱਚਾਈ ਲਈ ਤੇ ਮੈਂ ਹਰ ਸੱਚਾਈ ਬੰਦੇ ਲਈ ਖੜਾ ਵਾਂ।
ਸਾਡੇ ਰਾਸ਼ਟਰ ਹਿੱਤ ਲਈ, ਦੇਸ਼ ਹਿੱਤ ਲਈ ਕੰਮ ਕਰਨ ਲਈ ਸਾਡੀ ਯੁਵਾ ਪੀੜ੍ਹੀ ਸਭ ਤੋਂ ਅੱਗੇ ਹੈ। ਅਸੀਂ ਹਰ ਧਰਮ ਦਾ ਸਨਮਾਨ ਕਰਦੇ ਹਾਂ, ਹਰ ਧਰਮ ਦਾ। ਜੇ ਅਸੀਂ ਆਪਣੇ ਧਰਮ ਦਾ ਸਨਮਾਨ ਕਰਦੇ ਹਾਂ ਤਾਂ ਅਸੀਂ ਦੂਸਰੇ ਧਰਮ ਦਾ ਉਹ ਤੋਂ ਜ਼ਿਆਦਾ ਕਰਦੇ ਹਾਂ। ਸਾਡੇ ਸੰਗਠਨ 'ਚ ਹਰ ਧਰਮ ਦੇ ਲੋਕ ਨੇ। ਦੇਸ਼ ਦੇ ਕੰਮ ਕਰਨ ਲਈ ਅਸੀਂ ਇੱਕ ਫਾਰਮ ਲਾਂਚ ਕੀਤਾ ਹੈ। ਭਗਵਾ ਸੈਨਾ ਦਾ ਇੱਕ ਫਾਰਮ ਹੈ ਮੈਂਬਰਸ਼ਿਪ ਅਭਿਆਨ। ਤੁਸੀਂ ਇਸ ਤਰ੍ਹਾਂ ਹੀ ਸਾਡੇ ਸੰਗਠਨ ਨਾਲ ਜੁੜ ਸਕਦੇ ਹੋ, ਇਹਦੇ ਮੈਂਬਰ ਬਣ ਸਕਦੇ ਹੋ। ਇਹ ਮੈਂਬਰਸ਼ਿਪ ਫਾਰਮ ਤੁਹਾਨੂੰ ਸਾਡੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਦਫ਼ਤਰਾਂ ਤੋਂ, ਇਹ ਬਿਲਕੁਲ ਫ੍ਰੀ ਹੈ। ਇਹਦਾ ਕੋਈ ਵੀ ਸ਼ੁਲਕ ਨਹੀਂ ਹੈ, ਕੋਈ ਪੈਸਾ ਨਹੀਂ ਹੈ। ਸਿਰਫ ਆਮ ਲੋਕਾਂ ਨੂੰ ਜੋੜਿਆ ਜਾ ਰਿਹਾ ਹੈ ਤੇ ਲੋਕ ਸਾਡੇ ਤੱਕ ਆਪਣੀਆਂ ਮੁਸ਼ਕਲਾਂ ਲੈ ਕੇ ਆਉਣ, ਕਿਉਂਕਿ ਜਿਹੜੇ ਕੰਮ ਸਰਕਾਰਾਂ ਸੱਤਾ ਦੇ ਆਉਣ ਤੋਂ ਪਹਿਲਾਂ ਵਾਅਦੇ ਕਰਦੀਆਂ ਨੇ, ਉਹ ਵਾਅਦੇ ਕਦੀ ਪੂਰੇ ਨਹੀਂ ਹੋਏ ਅੱਜ ਤੱਕ। ਜੇ ਹੋਏ ਤਾਂ ਹੱਥ ਖੜਾ ਕਰੋ। ਸਰਕਾਰ ਨੇ ਸਾਨੂੰ ਕਿਹਾ ਅਸੀਂ ਯੁਵਾਵਾਂ ਨੂੰ ਨੌਕਰੀ ਦੇਵਾਂਗੇ, ਸਿਰਫ ਜਾਂ ਉਹ ਇਹ ਭਰਤੀ ਕਰਕੇ ਭਰਤੀਆਂ ਬੰਦ, ਇਸ ਤੋਂ ਇਲਾਵਾ ਇਹਨਾਂ ਕੋਲ ਕੁਛ ਨਹੀਂ ਹੈਗਾ। ਜੇ ਨਸ਼ੇ ਦੇ ਕਾਰਨ ਦੀ ਗੱਲ ਕਰੀਏ, ਇਹ ਕਹਿੰਦੇ ਭ੍ਰਿਸ਼ਟਾਚਾਰੀ ਖਤਮ ਹੋ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਏਡੇ ਏਡੇ ਵੱਡੇ ਬੋਰਡ ਲਾਤੇ ਵੀ ਭ੍ਰਿਸ਼ਟਾਚਾਰੀ ਖਤਮ ਹੋ ਗਈ। ਉਹ ਭ੍ਰਿਸ਼ਟਾਚਾਰੀ ਖਤਮ ਨਹੀਂ ਹੋਈ, ਉਹ ਪੰਜ ਸੌ ਦਾ ਕੰਮ ਪੰਜ ਹਜ਼ਾਰ ਤੋਂ ਲੱਗ ਪਿਆ। ਇਹ ਭ੍ਰਿਸ਼ਟਾਚਾਰੀ ਖਤਮ ਹੋਈ। ਤੁਹਾਡੀਆਂ ਨਲਾਇਕੀਆਂ ਸਾਡੇ ਲੋਕਾਂ ਨੂੰ ਸਹਿਣੀਆਂ ਪਈਆਂ, ਕਿਉਂਕਿ ਤੁਸੀਂ ਉਹ ਸਰਕਾਰਾਂ ਨਹੀਂ ਸੀ, ਪਹਿਲਾਂ ਕਾਂਗਰਸ ਸੀ, ਅਕਾਲੀ ਸੀ, ਉਹ ਲੋਕ ਫਿਰ ਵੀ ਦਸ ਦਸ ਸਾਲ ਉਹਨਾਂ ਨੇ ਰਾਜ ਕੀਤੇ, ਪੰਦਰਾਂ ਪੰਦਰਾਂ ਸਾਲ ਰਾਜ ਕੀਤੇ। ਪਰ ਅੱਜ ਦੀ ਸਰਕਾਰ ਨੇ ਕੋਈ ਮੋਬਾਈਲ ਠੀਕ ਕਰਨ ਵਾਲਾ ਐਮਐਲਏ ਆ, ਕੋਈ ਡਾਕਟਰ ਕਰ ਰਿਹਾ ਉਹ ਐਮਐਲਏ ਆ, ਉਹਨੂੰ ਪਤਾ ਹੀ ਨਹੀਂ ਵੀ ਲੋਕਾਂ ਦਾ।
ਹਾਂਜੀ ਪ੍ਰਧਾਨ।
ਜੈ ਸ਼੍ਰੀ ਰਾਮ ਜੀ। ਮੈਂ ਤੁਹਾਡਾ ਆਪਣਾ ਸੌਰਵ ਗੁਪਤਾ, ਭਗਵਾ ਸੈਨਾ ਤੋਂ ਯੁਵਾ ਰਾਸ਼ਟਰੀ ਅਧਿਅਕਸ਼। ਅੱਜ ਅਸੀਂ ਅਜਨਾਲੇ ਪਹੁੰਚੇ ਹਾਂ। ਅਜਨਾਲੇ ਪਹੁੰਚਣ ਤੇ ਸਾਨੂੰ ਯੂਥ ਦਾ ਬਹੁਤ ਹੀ ਸਾਰਾ ਪਿਆਰ ਮਿਲਿਆ ਆ। ਅਸੀਂ ਇਦਾਂ ਹੀ ਆਸ ਕਰਾਂਗੇ ਯੂਥ ਤੋਂ ਕਿ ਹੋਰ ਵੱਧ ਚੜ੍ਹ ਕੇ ਉਹ ਸਾਡੇ ਨਾਲ ਆਉਣ, ਇੱਕ ਪਲੇਟਫਾਰਮ ਤੇ ਇਕੱਠੇ ਹੋਣ ਔਰ ਸਮਾਜ ਦੇ ਪ੍ਰਤੀ ਜਿਹੜਾ ਅਸੀਂ ਲਕਸ਼ ਹੈ ਸਾਡਾ, ਸਮਾਜ ਦੇ ਪ੍ਰਤੀ ਜਿਹੜਾ ਕੰਮ ਕਰਨਾ, ਉਹ ਸਾਡੇ ਨਾਲ ਮਿਲ ਕੇ ਕਰਨ, ਸਾਡੀ ਆਵਾਜ਼ ਬਣਨ, ਸਾਡੀ ਤਾਕਤ ਬਣਨ। ਜਿੱਦਾਂ ਕਿ ਸਾਡੇ ਰਾਸ਼ਟਰੀ ਪ੍ਰਧਾਨ ਜੀ ਨੇ ਕਿਹਾ ਆ ਕਿ ਅਸੀਂ ਇੱਕ ਲੱਖ ਬੰਦਾ ਅ, ਜਲਦ ਤੋਂ ਜਲਦ ਮਾਝਾ ਜ਼ੋਨ ਵਿੱਚ ਜਿਹੜਾ ਜੋੜਾਂਗੇ, ਇਦਾਂ ਹੀ ਕਰਦੇ ਕਰਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਜਿਹੜੇ ਅਸੀਂ ਜਿਹੜੇ ਮੈਂਬਰਸ਼ਿਪ ਅਭਿਆਨ ਆ, ਉਹ ਜਲਦ ਹੀ ਸ਼ੁਰੂ ਕੀਤੇ ਜਾਣਗੇ ਔਰ ਜਲਦ ਹੀ ਜਿਹੜਾ ਇੱਕ ਲੱਖ ਦਾ ਪਹਿਲਾਂ ਮਾਝਾ ਜ਼ੋਨ ਦੇ ਜਿਹੜੇ ਬੰਦੇ ਜੋੜਨੇ ਆ, ਉਹ ਜਲਦ ਤੋਂ ਜਲਦ ਅਸੀਂ ਜਿਹੜੇ ਉਹ ਜੋੜਾਂਗੇ। ਜੈ ਸ਼੍ਰੀ
ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਭਗਵਾ ਸੈਨਾ ਸੰਗਠਨ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹ ਮੁਹਿੰਮ ਇੱਕ ਲੱਖ ਬੰਦਾ ਮਾਝੇ ਤੋਂ, ਇੱਕ ਦੁਆਬੇ ਤੋਂ, ਇੱਕ ਲੱਖ ਬੰਦਾ ਦੁਆਬੇ ਤੋਂ, ਮਾਲਵੇ ਤੋਂ, ਇਦਾਂ ਹੀ ਕਰਕੇ ਅਸੀਂ ਪੰਜਾਬ ਵਿੱਚ ਪੰਜ ਲੱਖ ਬੰਦਾ ਜਿਹੜਾ ਜੁਆਇਨ ਕਰਾ ਰਹੇ ਸੰਗਠਨ ਦੇ ਨਾਲ, ਜਿਹਨੂੰ ਮੈਂਬਰਸ਼ਿਪ ਅਭਿਆਨ ਕਹਿੰਦੇ। ਅੱਜ ਅਜਨਾਲੇ ਵਿੱਚ ਉੱਤਰ ਭਾਰਤ ਪ੍ਰਮੁੱਖ ਪਵਨ ਸਰੀਨ ਜੀ ਦੀ ਅਗਵਾਈ ਦੇ ਵਿੱਚ ਇੱਥੇ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਾਸ਼ਟਰੀ ਯੁਵਾ ਅਧਿਅਕਸ਼ ਤੇ ਪਠਾਨਕੋਟ ਤੋਂ ਟੀਮ ਪਹੁੰਚੀ ਤੇ ਨਾਲ ਸਾਡੇ ਹੋਰ ਵੀ ਕਾਰਜਕਰਤਾ ਇੱਥੇ ਮੌਜੂਦ ਰਹੇ। ਇਹ ਅਭਿਆਨ ਲੋਕਾਂ ਨੂੰ ਜੋੜਨ ਦੇ ਲਈ, ਆਮ ਲੋਕਾਂ ਨੂੰ ਸੰਗਠਨ ਨੂੰ ਘਰ ਘਰ ਪਹੁੰਚਾਉਣ ਦੇ ਲਈ ਸ਼ੁਰੂ ਕੀਤਾ।